ਗੱਲ ਏਦਾਵਾ ਜੀ ਇਹ ਫਲੱਡ ਦੇ ਦੌਰਾਨ ਗੱਲ ਹੋਣ ਲੱਗੀ ਜਿਹੜਾ ਫਲੱਡ ਆਇਆ ਉਸ ਦੌਰਾਨ ਮੈਂ ਇਥੋਂ ਲੋਕਲ ਆ ਬਿਲਕੁਲ ਆਪਣਾ ਇਥੇ 2 ਕਿਲੋਮੀਟਰ ਦੂਰੀ ਤੇ ਪਿੰਡ ਆ ਮਸ਼ਰਾਲਾ ਤੇ ਲੇਕਿਨ ਜਿੱਦਣ ਦੀ ਵੀ ਇਹ ਸੇਵਾ ਚੱਲ ਰਹੀ ਆ ਬੰਨਾਂ ਦੀ ਇਹ ਪਹਿਲੇ ਨੰਬਰ ਤੇ ਸੇਵਾ ਸ਼ੁਰੂ ਹੋਈ ਆ ਪੱਖੋਕੇ ਪਿੰਡ ਤੋਂ ਫਿਰ ਡੇਰਾ ਬਾਬਾ ਨਾਨਕ ਲਾ ਕੇ ਬੰਨ ਹੀ ਫਿਰ ਆ ਰਤੜੀ ਛਤੜੀ ਹੀ ਢੋਲੇ ਗੋਲੇ ਸੀ ਇਦਾਂ ਕਰਕੇ ਅੱਗੇ ਲੋਹਣੇ ਵਾਲ ਤੱਕ ਬੰਨ ਸੀ ਲੇਕਿਨ ਇਹ ਸਭ ਤੋਂ ਵੱਡਾ ਬੰਨ ਜਿਹੜਾ ਇਹ ਥੀਏਟਰ ਕੇ ਆਲਾ ਬੰਨ ਆ ਜਿਹੜਾ ਇਹ ਬਹੁਤ ਤਗੜਾ ਬਾਨਿਆ ਇੱਥੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਇੱਥੇ ਹੋਇਆ ਵੀ ਜਿਹੜਾ 25 ਕੁਇੰਟਲ 30 ਕੁਇੰਟਲ ਦਾ ਸਪੈਦਾ ਵਾਕ ਨਹੀਂ ਉਹ ਘਟੋ ਘਟ ਵੀ ਹਜ਼ਾਰ ਮੀਟਰ ਦੀ ਦੂਰੀ ਤੇ ਆਣ ਕੇ ਜਿਹੜੀਆਂ ਮੋਟਰਾਂ ਉੱਤੇ ਰੋਕ ਹੀ ਉਹ ਰੋਖਾਂ ਨਾਲ ਲਾ ਕੇ ਤੇ ਫੇਰ ਖਲੋਤਾ ਆ ਮੈਨੂੰ ਜੇ ਉਸ ਪਿੰਡ ਦਾ ਨਾਂ ਡਾਕ ਲੱਗਦੀ ਤਾਂ ਹੋਰ ਗਾਂ ਜਾ ਸਕਦਾ ਹਾਂ ਉਸ ਪਿੰਡਾ ਜੇ ਮੋਟਰਾਂ ਤੇ ਡਾਕ ਨਾ ਲੱਗਦੀ ਤਾਂ ਗਾਂ ਜਾ ਪਾ ਜਾ ਸਕਦਾ ਮੈਨੂੰ ਤਾਂ ਪਤਾ ਵਾ ਵੀ ਮੈਂ ਇੱਥੇ 2 ਦਿਨ ਸੇਵਾ ਕਰਕੇ ਕਰਾਹ ਦੀ ਸੇਵਾ ਕਰਕੇ ਗਿਆ ਦੂਜੇ ਨੰਬਰ ਤੇ ਜੇ ਸੇਵਾ ਦੀ ਗੱਲ ਹੈ ਤੇ ਸੇਵਾ ਇੱਥੇ ਖਾਸ ਕਰਕੇ ਜਿਹੜੀ ਖਾਸ ਮਕਾਸਦ ਸੇਵਾ ਚੱਲ ਰਹੀ ਹੈ ਨਾ ਉਹ ਚੱਲ ਰਹੀ ਆ ਬਿਆਸਾ ਵਾਲੇ ਜਿਹੜੇ ਬਾਬੇ ਆ ਉਹਨਾਂ ਦੀ ਸੇਵਾ ਚੱਲ ਰਹੀ ਆ ਦੂਜੇ ਨੰਬਰ ਤੇ ਇੱਕ ਇਹ ਖਾਸਾ ਵਾਲੇ ਪਿੰਡ ਔਰ ਥੀਏਟਰ ਕੇ ਪਿੰਡ ਦੀ ਇੱਕ ਕਮੇਟੀ ਬਣੀ ਹੋਈ ਆ ਜਿਨ੍ਹਾਂ ਦੇ ਨਾਲ ਮਸ਼ਰਾਲੇ ਪਿੰਡ ਤੋਂ ਬਾਬਾ ਗੁਰਸੇਵ ਸਿੰਘ ਜਿਹੜੇ ਨੇ ਉਹ ਅਟੈਚ ਤੇ ਉਹਨਾਂ ਦੇ ਥਰੂ ਵੀ ਹੋ ਰਹੀ ਹੈ ਸੇਵਾ ਪਰ ਜਿਹੜੀ ਮੋٹے ਪਮਾਨੇ ਦੀ ਸੇਵਾ ਹੋ ਰਹੀ ਆ ਉਹ ਬਿਆਸਾ ਵਾਲਿਆਂ ਦੇ ਥਰੂ ਹੋ ਰਹੀ ਆ ਤੁਸੀਂ ਪੁੱਛੋਗੇ ਵੀ ਮੋٹے ਪਮਾਨੇ ਤੇ ਕਿਉਂ ਹੋ ਰਹੀ ਆ ਕੀ ਹੋ ਰਹੀ ਆ ਮੂ ਮੋٹے ਪਮਾਨੇ ਵਾਲੀ ਕਿਹੜੀ ਗੱਲ ਆ ਮੂ ਮੋٹے ਪਮਾਨੇ ਵਾਲੀ ਇਹ ਗੱਲ ਆ ਵੀ ਉਹ ਜਿਹੜੇ ਬਿਆਸਾ ਵਾਲਿਆਂ ਦੀ ਜਿਹੜੀ ਸੇਵਾਦਾਰ ਜਾਂ ਸੰਗਤ ਆਈ ਆ ਨਾ ਜਿਹੜੇ ਇਨਚਾਰਜ ਆਏ ਨੇ ਉਹਨਾਂ ਨੂੰ ਬਿਆਸਾ ਵਾਲਿਆਂ ਬਾਬਿਆਂ ਦਾ ਆਡਰ ਆ ਵੀ ਨਾ ਤੇ ਤੁਸੀਂ ਕਿਸੇ ਕੋਲ ਤੇਲ ਲੈਣਾ ਵਾ ਨਾ ਕਿਸੇ ਕੋਲ ਲੰਗਰ ਲੈਣਾ ਵਾ ਨਾ ਕਿਸੇ ਦਾ ਟਰੈਕਟਰ ਲੈਣਾ ਵਾ ਕੋਈ ਚੀਜ਼ ਨਹੀਂ ਲੈਣੀ ਉਹਨਾਂ ਦੇ ਪਿੱਛੇ ਆਪਣਾ ਸਤਸੰਗ ਘਰਿਆ ਉਥੋਂ ਟਰੈਕਟਰ 130 35 ਡੇਲੀ ਟੈਂਕੀਆਂ ਫੁੱਲ ਕਰਕੇ ਤੇ ਆ ਜਾਂਦੇ ਆ ਉਹਨਾਂ ਨੂੰ ਆਰਡਰ ਹੈ ਵੀ ਜਦੋਂ ਟੈਂਕੀ ਖਾਲੀ ਹੋਰ ਚੱਲੀ ਆ ਪੰਜਾਂ ਲੀਟਰ ਰਹਿ ਗਿਆ ਰ ਵਾਪਸ ਆ ਜਾਣਾ ਆਕੇ ਰਾਤ ਅਰੈਸਟ ਕਰਨੀ ਆ ਸਵੇਰੇ ਭਰ ਕੇ ਫੇਰ ਚਲ ਜਾਣਾ ਬਲਕੇ ਨਾਲ ਉਹਨਾਂ ਨੂੰ ਆਰਡਰ ਸਕਦੇ ਆ ਵੀ ਜੇਕਰ ਉੱਥੇ ਤੁਹਾਨੂੰ ਕੋਈ ਤੇਲ ਦੀ ਸੇਵਾ ਜਾਂ ਪੈਸੇ ਦੀ ਸੇਵਾ ਦੇਏ ਤੇ ਤੁਸੀਂ ਸੇਵਾ ਬਿਲਕੁਲ ਨਹੀਂ ਲੈਣੀ ਬਾਕੀ ਜਿਹੜੀ ਉੱਥੇ ਸੇਵਾ ਲੈ ਰਹੀ ਆ ਉਹ ਲੈ ਰਹੀ ਆ ਖਾਸਾਂ ਵਾਲੀ ਦੀ ਟਿੱਟਕਿਆਂ ਦੀ ਕਮੇਟੀ ਆ ਨਾਲ ਬਾਬਾ ਕਰਸੇਮ ਸਿੰਘ ਆ ਬਾਕੀ ਲੇਕਨ ਜਿਹੜੀ ਵੱਡੀ ਮੋٹے ਪਮਾਨੇ ਦੀ ਸੇਵਾ ਜਿਹਨੂੰ ਬਹੁਤ ਵੱਡੀ ਸੇਵਾ ਕਹਿੰਦੇ ਆ ਉਹ ਬਿਆਸਾਂ ਰੇ ਚੱਲ ਰਹੀ ਆ ਅਜੇ ਇਹ ਅਣਮਿੱਥੀ ਸਮੇ ਲਈ ਇਹ ਸੇਵਾ ਚੱਲਣੀ ਆ ਇਹ ਜਿੰਨੇ ਵੀ ਪਾਰ ਪਏ ਨੇ 14 15 ਦੇ ਪਾਰ ਘਟੋ ਘਟ ਸਾਡੀਆਂ ਨਜ਼ਰਾਂ ਵਿੱਚ ਨਹੀਂ ਡੇਰਾ ਬਾਬਾ ਨਾਨਕ ਪੱਕੋਕੇ ਤੋਂ ਲੈ ਕੇ ਤੇ ਕੋਹਨੇ ਵਾਲੇ ਤੱਕ ਆਦੋਂ ਅੱਗੇ ਚਲੋ ਅੱਗੇ ਰਮਦਾਸ ਵਾਲਿਆਂ ਨੂੰ ਪਤਾ ਹੋਏਗਾ ਇਹ ਸਭ ਤੋਂ ਵੱਡਾ ਪਾਰ ਜਿਹੜਾ ਵਾ ਇਹ ਥੀਏਟਰ ਕੇ ਪਿੰਡ ਦੇ ਸਾਹਮਣੇ ਪਿਆ ਵਾ ਇਸ ਸੇਵਾ ਦੇ ਕਿ ਚੱਲਦਿਆਂ ਇੱਕ ਇੱਥੇ ਥੋੜਾ ਜਿਹਾ ਵਿਵਾਦ ਹੋਇਆ ਸੀ ਇੱਕ ਮੁੰਡਾ ਨਾ ਬਿੱਲਾ ਸਿੱਧੂ ਆਇਆ ਸੀ ਉਧਰੋਂ ਮਾਨਸਾ ਵਾਲੋਂ ਬਹੁਤ ਚੰਗੀ ਗੱਲ ਸੀ ਬਹੁਤ ਵਧੀਆ ਗੱਲ ਸੀ ਚਲੋ ਵੀਰ ਆਇਆ ਸੀ ਪਰ ਉਹ ਗੱਲ ਨੂੰ ਨਾ ਬਹੁਤ ਤੋਲ ਦਿੱਤੀ ਗਈ ਆ ਵੀ ਇੱਥੇ ਆ ਹੋਇਆ ਇੱਥੇ ਜੇ ਹੋਇਆ ਬਿੱਲੇ ਸਿੱਧੂ ਉਹ ਆ ਜੇ ਇਹੋ ਜੀ ਕੋਈ ਗੱਲ ਨਹੀਂ ਹੋਈ ਬਾਬਾ ਬਿੱਲੇ ਸਿੱਧੂ ਨੇ ਕਿੰਨੇ ਦਿਨ ਸੇਵਾ ਜਿਹੜੀ ਇੱਥੇ ਚੱਲੀ ਉਹਦੀ ਸੇਵਾ ਜੇ 2 ਦਿਨ ਹੀ ਚੱਲੀ ਐ ਇਥੇ ਬਹੁਤਾ ਚਿਰ ਸੇਵਾ ਨਹੀਂ ਚੱਲੀ ਉਹ ਸੇਵਾ ਚੱਲਦਿਆਂ ਚੱਲਦਿਆਂ ਨਾ ਜਿੱਦਾਂ ਸੇਵਾ ਹੁੰਦੀ ਸੀ ਤੇਲ ਹੁੰਦੀ ਸੀ ਉਹ ਕੁਝ ਨਾ ਇੱਥੇ ਨਗਰ ਦੇ ਕੋਈ ਸ਼ਰਾਰਤੀ ਅਨਸਰੀ ਵਿੱਚ ਉਹ ਪੁੱਟੀਆਂ ਸਿੱਧੀਆਂ ਗੱਲਾਂ ਕੋਈ ਥੋੜੀਆਂ ਪੁੱਟੀਆਂ ਕਰਨ ਲੈ ਵੇ ਜਿਹੜੀਆਂ ਕਿ ਉਹ ਉਹਨੂੰ ਚੰਗੀਆਂ ਨਹੀਂ ਲੱਗੀਆਂ ਇਸ ਲਈ ਉਹਨੇ ਦੋਵੇਂ ਹੱਥ ਜੋੜ ਕੇ ਮਾਫੀ ਮੰਗ ਲਈ ਵੀ ਮੈਂ ਇਥੋਂ ਚਲ ਜਾਨਾ ਜੇ ਮਤਲਬ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ ਇਸ ਕਰਕੇ ਉਹ ਇਥੋਂ ਸੇਵਾ ਛੱਡ ਕੇ ਇਥੋਂ 7-8 ਕਿਲੋਮੀਟਰ ਦੀ ਦੂਰੀ ਤੇ ਸਯਾਦੇਕ ਇੰਦਰਜੀਤ ਸਿੰਘ ਨਾਮ ਦਾ ਆਪਣਾ ਵੀਰ ਆ ਉਹਦੇ ਕੋਲ ਚਲ ਗਏ ਨੇ ਉਹ ਵੀ ਟਰੈਕਟਰ ਜਿਹੜੇ ਲਿਆਂਦੇ ਬਿੱਲੇ ਰੋ ਲਿਆਂਦੇ ਉਹ ਇੱਧਰ ਨੇ ਪ੍ਰੋਵਾਈਡ ਕੀਤੇ ਕਿ ਜਦੋਂ ਤੋਂ ਮਗਰੋਂ ਆਏ ਨੇ ਨਹੀਂ ਉਹ ਟਰੈਕਟਰ ਜਿੰਨੇ ਵੀ ਸਾਡੇ ਵੇਖਣ ਦੇ ਦੌਰਾਨ ਦੇ ਵਿੱਚ ਤੇ ਉਹ ਲਾ ਲੋ ਵੀ 20-25 ਟਰੈਕਟਰ ਹੋਣਗੇ ਉਹ ਬਾਕੀ ਮੈਂ ਬਾਇ ਕ ਲਗਦਾ ਵੱਧ ਵੀ ਹੋ ਸਕਦੇ ਆ ਮੈਂ ਦੋ ਦਿਨੋਂ ਸੇਵਾ ਕਰਦਾ ਰਹਾ ਮੈਂ ਵਿੰਦਰਿਆ 20 ਟਰੈਕਟਰ ਹੈਗੇ ਜਿਹੜੇ ਬਿੱਲੇ ਨਾਲ ਆਏ ਲੇਕਿਨ ਉਹ ਫੋਨ ਦੇ ਉੱਤੇ ਰੋਜ਼ ਦੇ ਰੋਜ਼ ਉਹ ਕਹਿੰਦਾ ਸੀਗਾ ਪਿਛੋਂ ਟਰੈਕਟਰ ਹੋ ਰੌਣ ਵੱਲੋਂ ਔਰ ਲੋਕਾਂ ਨੂੰ ਕਹਿੰਦਾ ਸੀ ਆਪਣੀ ਉਹੜਾ ਉਹਦਾ ਚੈਨਲ ਚੱਲਦਾ ਉਹਦੇ ਥਰੂ ਉਹ ਕਹਿੰਦਾ ਸੀ ਬਾਕੀ ਉਹਨੂੰ ਤੇਲ ਵੀ ਆਇਆ ਕਾਫੀ ਤੇਲ ਕੋਈ ਅੱਲਾ ਰੋਦਾ 12 2000 ਲੀਟਰ ਤੇਲ ਵੀ ਆਇਆ ਵਾ ਸੇਵਾ ਪਿਛੋਂ ਬਿਥੇਰੀ ਆਈ ਆ ਪਰ ਲੇਕਿਨ ਉਹ ਥੋੜਾ ਜਿਹਾ ਵਿਵਾਦ ਹੋਣਾ ਕਰਕੇ ਨਾ ਉਹ ਕੁਝ ਬੰਦਾ ਸਾਨੂੰ ਸੱਚਾ ਲੱਗਾ ਉਹਨੇ ਨਹੀਂ ਚਾਇਆ ਵੀ ਮੈਂ ਵਿਵਾਦ ਦੇ ਵਿੱਚ ਆਵਾਂ ਤੇ ਮੈਂ ਇੱਥੇ ਮਤ ਇਜਾਵਾ ਮੈਂ ਆਇਆ ਰ ਸੇਵਾ ਕਰ ਰਿਹਾ ਇਸ ਕਰਕੇ ਉਹਨੇ ਹੱਥ ਜੋੜ ਕੇ ਫਤੇ ਬੁਲਾ ਕੇ ਠੇਟਰ ਕੇ ਪਿੰਡ ਨੂੰ ਉਹ ਇੱਥੋਂ ਸਜਾ ਦੇਣਾ ਪਿੰਡ ਜਿਹੜਾ ਉੱਥੇ ਚੱਲ ਗਿਆ ਕੀ ਲੱਗਦਾ ਬੈਡੀ ਦੂਰ ਸੇਵਾ ਕਰਨ ਆਇਆ ਪਰ ਜਿਹੜੀ ਇਹ ਵਰਤੀਰਾ ਜਿਹੜਾ ਕੀਤਾ ਗਿਆ ਸੰਗਤ ਉਹ ਚੰਗਾ ਕੀਤਾ ਪਰ ਇਹ ਜਿਹੜੇ ਪਿੰਡ ਹੈ ਨਾ ਠੇਟਰ ਕੇ ਪਿੰਡ ਦੇ ਖਾਸਾਂ ਵਾਲੇ ਪਿੰਡ ਇਹ ਸਾਡੇ ਇਲਾਕੇ ਵਿੱਚੋਂ ਡੇਰਾ ਬਾਬਾ ਨਾਨਕ ਵਿੱਚੋਂ ਇਲਾਕੇ ਵਿੱਚੋਂ ਇਹ ਪਿੰਡਾਂ ਦੇ ਲੋਕ ਦੋਵਾਂ ਪਿੰਡਾਂ ਦੇ ਲੋਕ ਸਭ ਤੋਂ ਵੱਧ ਪੜੇ ਲਿਖੇ ਨੇ ਔਰ ਸਭ ਤੋਂ ਵੱਧ ਇੱਥੋਂ ਦੇ ਲੋਕ ਨੌਕਰੀਆਂ ਕਰਦੇ ਨੇ ਸਭ ਤੋਂ ਵੱਧ ਲੋਕ ਇੱਥੋਂ ਦੇ ਸਮਝਵਾਲੇ ਨੇ ਸਮਝਵਾਲਿਆਂ ਬੰਦਿਆਂ ਬਾਕੀ ਇੱਥੋਂ ਦੇ ਲੋਕ ਸਰ ਇੱਕ ਸ਼ਰਾਰਤੀ ਅੰਸਰ ਵਿੱਚ ਕੋ 2 4 5 ਜਿੰਨਾਂ ਬਾਰੇ ਮੈਂ ਕਹਿ ਨਹੀਂ ਸਕਦਾ ਜਾਂ ਨਾ ਨਹੀਂ ਲੈ ਸਕਦਾ ਜਾਂ ਹੋ ਸਕਦਾ ਮੈਨੂੰ ਉਹਨਾਂ ਦੀ ਪਛਾਣ ਨਾ ਹੋਏ ਜੋ ਦੋ ਦਿਨ ਮੈਂ ਵੇਂਦਾ ਰਿਹਾ ਵਾਂ ਉਹਨਾਂ ਨੇ ਇਹ ਮਤਲਬ ਗੱਲਾਂ ਬਾਤਾਂ ਮਤਲਬ ਇਹਦਾ ਕੀਤੀਆਂ ਉਹ ਬੰਦਾ ਗੱਲ ਕੋ ਦਿਲ ਤੇ ਲੈ ਗਿਆ ਬਲੋਗਰ ਬੰਦਾ ਸੀ ਨਾਲੇ ਆਪਣੀਆਂ ਵੀਡੀਓ ਆਡੀਓ ਪਹਿਲਾਂ ਹੀ ਪਾਉਂਦਾ ਰਿਹਾ ਸੀ ਉਹਦੀਆਂ ਵੀਡੀਓ ਇੰਟਰਨੈਸ਼ਨਲ ਚੱਲਦੀਆਂ ਸੀ ਉਹਨੇ ਸੋਚਿਆ ਵੀ ਇੱਕ ਇੰਨੀ ਗੱਲ ਦਾ ਵਿਵਾਦ ਬਣ ਜਾਣਾ ਤੇ ਮੇਰੇ ਗਾੜੀ ਅਸਰ ਪਏਗਾ ਸੇਵਾ ਦੇ 5-7 ਦਿਨ ਦੀ ਜਾਂ 10 ਦਿਨ ਦੀ ਆ ਤੇ ਮੈਂ ਇਹ ਕਰਕੇ ਇਥੋਂ ਕੂਚ ਕਰ ਜਾਣਾ ਉਹ ਇਥੋਂ ਤਾਂ ਚਲ ਗਿਆ ਹੈਗਾ ਬਾਕੀ ਬਾਕੀ ਜਿਹਨੂੰ ਸੇਵਾ ਦਾ ਆ ਰਹੇ ਨੇ ਕਿ ਟ੍ਰੈਕਟਰ ਆ ਰਹੇ ਨੇ ਕਈ ਸੇਵਾ ਦੇ ਰੂਪ ਚ ਆ ਰਹੇ ਨੇ ਤੇ ਕਈ ਵਾਹੇ ਵੀ ਜਾ ਰਹੇ ਉਹ ਕਿਵੇਂ ਦੇ ਦੇ ਜਿਹੜੇ ਸੇਵਾ ਦੇ ਰੂਪ ਚ ਆ ਰਹੇ ਨੇ ਉਹ ਹੁਣ ਤੇ ਫਿਲਹਾਲ ਤੇ ਹੈਗੇ ਨੇ ਲੋਕਲ ਜਿਹੜੇ ਦੂਰੋਂ ਆ ਰਹੇ ਨੇ ਉਹ ਤੇਲ ਵਗੈਰਾ ਦੇਣ ਵਾਸਤੇ ਆ ਰਹੇ ਨੇ ਉਹਨਾਂ ਨੂੰ ਸਖਸ਼ਣਾ ਇਹੋ ਕਰ ਰਹੇ ਆ ਵੀ ਜਿਹੜੀ ਤੇਲ ਆ ਉਹ ਵਿਆਸਾ ਵਾਲੇ ਇਹਦੇ ਲੈ ਨਹੀਂ ਰਹੇ ਨਾਉ ਪੈਸੇ ਲੈ ਲੈ ਰਹੇ ਨੇ ਉਹਨਾਂ ਨੂੰ ਪਹਿਲਾਂ ਵੀ ਸਖਸ਼ਣਾਏ ਦਿੰਨੇ ਆ ਵੀ ਜੇ ਤੁਸੀਂ ਨਹੀਂ ਤੇ ਰੁਕ ਜੋ ਤੁਸੀਂ ਰੋਕੇ ਬੀਜ ਔਰ ਖਾਦ ਦੇ ਦਿਓ ਜੇ ਉਦੋਂ ਤੱਕ ਨਹੀਂ ਰੁਕ ਸਕਦੇ ਜੇ ਹੁਣ ਤੁਸੀਂ ਆ ਹੀ ਗਏ ਹੋ ਹੁਣ ਥੋੜਾ ਜਿਹਾ ਪਹਿਲਾਂ ਸਾਡੇ ਕੋ ਇਥੇ ਭੋਗਪੁਰ ਚੋਂ ਆਏ ਸੀ ਉਹਨਾਂ ਨੂੰ ਵੀ ਅਸੀਂ ਆਪਣਾ مشਵਰਾ ਜਿਹੜਾ ਸੀ ਉਹ ਦਿੱਤਾ ਸੀ ਪਰ ਲੇਕਿਨ ਉਹ ਆਉਂਦੇ ਨਹੀਂ ਅਸੀਂ ਆ ਗਏ ਅਸੀਂ ਸੇਵਾ ਦੇ ਕੇ ਜਾਣਾ ਵਾ ਫਿਰ ਅਸੀਂ ਉਹਨਾਂ ਨੂੰ ਆਖਿਆ ਵੀ ਉੱਥੇ ਇੱਕ ਕਮੇਟੀ ਆ ਜਿੰਨਾਂ ਦੇ ਨਾਲ ਮਤਲਬ ਮੌਜੂਦ ਅਟੈਚ ਨੇ ਬਾਬਾ ਗੁਰਸੇਵ ਸਿੰਘ ਮਸ਼ਰਾਲੇ ਵਾਲੇ ਉੱਥੇ ਚੱਲ ਜਾਓ ਉਹਨਾਂ ਨੂੰ ਤੇਲ ਦੀ ਸੇਵਾ ਦੇ ਦਿਓ ਉਹ ਟਰੈਕਟਰਾਂ ਵਿੱਚ ਥੇਰ ਪਾ ਰਹੇ ਨੇ ਤੇ ਉਹ ਸੇਵਾ ਕਰਵਾ ਰਹੇ ਨੇ ਉਹਨਾਂ ਨੂੰ ਸੇਵਾ ਦੇ ਲੋ ਤੇ ਕਿੰਨਾ ਲਮਾਏ ਬਾਨਿਆ ਤੇ ਕਿੰਨੇ ਦਿਨਾਂ ਤੋਂ ਸੇਵਾ ਜ ਨਹੀਂ ਚੱਲਦੀ ਵੇਖੋ ਜੀ ਹਾਂਜੀ ਇਹ ਜਿਹੜਾ ਬਨ ਜੋ ਨਾ ਇਹ ਉਹ ਜਿਹੜੇ ਉਹ ਮਿੱਠੇ ਸਮੇ ਵਾਲੇ ਬਨ ਹੀ ਪੱਖੋਗੇ ਵਾਲੇ ਖਾਸਾ ਵਾਲੇ ਵਾਲੇ ਪਿੱਛੇ ਜਿਹੜੇ ਬਨ ਹੀ ਨਾ ਜਿਹੜੇ ਤੇ ਜਿਹੜੇ ਰਤਲਾ ਛਤਲਾ ਵਾਲੇ ਢੋਲੇ ਗੋਲੇ ਵਾਲੇ ਇਦੋਂ ਸੀ ਸਾਡੇ ਵਾਲੇ ਅੱਗੇ ਇਹ ਜਿਹੜਾ ਵਾ ਇਹਦਾ ਥੱਲੇ ਪਾੜ ਜਾਦਾ ਪਿਆ ਵਾ ਇਹ ਅਣਮਿੱਥੇ ਸਮੇਂ ਬਾਅਦ ਤੇ ਇੱਥੇ ਤੁਹਾਨੂੰ ਦੱਸਿਆ 25 ਕੁਇੰਟਲ ਦਾ ਸਪੈਦਾ ਜਿਹੜਾ ਵਾ ਉਹ ਕਿਲੋ-ਕਿਲੋਮੀਟਰ ਤੱਕ ਉੱਚੇ ਰੁੜ ਕੇ ਚੱਲ ਗਿਆ ਤੇ ਥੱਲੇ ਅਣਮਿੱਥੇ ਸਮੇਂ ਆ ਤੇ ਰੇਤ ਜਿਹੜੀ ਆ ਸਾਰੀ ਜਿਹਦਾ ਖੇਤ ਉਹਦੀ ਰੇਤ ਇੱਥੇ ਨਹੀਂ ਗਈ ਇਹ ਗੱਲ ਹੋਣੀ ਇਹ ਸਾਰੀ ਰੇਤ ਵਿੱਚ ਹੀ ਪੈ ਜਾਣੀ ਆ ਕਿੰਨੀ ਕਿੰਨੀ ਬਾਬਾ ਹੀ ਰੇਤ ਤਾਂ ਕਿੰਨਾ ਜਿਹੜਾ ਵਾ ਇਹ ਪਰਵਲਤ ਕੀਤਾ ਇੱਥੇ ਸਾਡੀ ਨਾ 110 ਕਿੱਲੇ ਦੇ ਵਿੱਚ ਅਸੀਂ ਜਿਹੜੀ ਲੋਕਾਂ ਨੂੰ ਪੁੱਛ ਕੇ ਨਾ ਵੀ ਤੇਰੀ ਕਿੰਨੀ ਪੈਲੀ ਤੇਰੀ ਕਿੰਨੀ ਪੈਲੀ ਜਿਹੜੇ ਲੋਕ ਇੱਥੇ ਸਾਡੇ ਵਾਕਫ ਤੇ ਮੌਜੂਦ ਨੇ ਉਹਨਾਂ ਨੂੰ ਪੁੱਛਿਆ ਵਾ ਘੱਟ ਤੋਂ ਘੱਟ 105 ਕਿੱਲੇ 7 ਕਿੱਲੇ ਵੱਧ ਤੋਂ ਵੱਧ 120 ਲਾਗੇ ਸੀ ਜਿਹਨਿਆਂ ਜਿਹਦੇ ਵਿੱਚ 3 ਤੋਂ 3.5 ਫੁੱਟ ਰੇਤ ਜਿਹੜੀ ਬਿਲਕੁਲ ਨਜ਼ੀਕ ਆ ਉੱਥੇ ਵੱਧ ਹੋ ਸਕਦੀ ਆ ਉਹ ਇਹਨੇ ਮਾਰ ਕੀਤੀ ਆ ਕਿਲੋਮੀਟਰ ਤੱਕ ਲਾ ਲਓ ਉਹਦੇ ਵਿੱਚ ਮਤਲਬ 105 ਕਿੱਲੇ ਦਾ 10 ਕਿਲੋ ਰਕਬਾ ਆ ਜਾਂਦਾ ਵਾ ਤੇ ਲੇਕਿਨ ਇਹ ਲੋਕ ਕਣਕ ਨਹੀਂ ਬੀਜ ਸਕਣਗੇ ਜਿਹੜਾ ਸਾਡਾ ਆਈਡੀਆ ਵਾ ਇਹ ਕਣਕ ਨਹੀਂ ਪਧਰੀ ਹੋ ਕੇ ਡੰਮ ਚ ਰੇਤ ਪਾ ਕੇ ਜ਼ਮੀਨ ਥੱਲੇ ਨੰਗੀ ਜ਼ਰੂਰ ਹੋ ਜੇਗੀ ਪਰ ਸਿਵਾਣ ਵਿੱਚ ਇਹ ਸਮੇਲੀ ਚੱਲੇਗੀ ਜਿਹਨਾਂ ਕਹਿੰਦਾ ਤੁਸੀਂ ਦੇ ਕਹਾਵਾਂ ਸਰਕਾਰਾਂ ਵੀ ਕਹਿੰਦਾ ਜਿਸਕਾ ਖੇਤ ਉਸकी ਰੇਤ ਇਹ ਕਿਹ ਲੇਤ ਜਿਹੜੀ ਵਰਤੋਂ ਜਾ ਸਕਦੀ ਲੋਕ ਨਹੀਂ ਵਰਤ ਲਗਦੀ ਆ ਪਰ ਇਥੋਂ ਨਿਕਲਣੀ ਬਹੁਤ ਔਖੀ ਆ ਜੇ ਨਿਕਲਣਗੀ ਕਿ ਇਥੋਂ ਰੇਤ ਨਿਕਲੇਗੀ ਇੱਕ ਇੱਕ ਜੱਟ ਦੇ ਖੇਤ ਚ 20 ਕਿੱਲਿਆਂ ਚ ਰੇਤ ਪਈ ਆ ਉਹ ਘਟੋ ਘਟ ਡੇਢ ਸੌ ਕਿੱਲੇ ਦੇ ਵਿੱਚੋਂ ਦੀ ਰਸਤਾ ਜਾਂਦਾ ਜਿੱਥੋਂ ਦੀ ਲੰਘ ਕੇ ਜਾਣੀ ਆ ਉਹ ਵਿਵਾਦ ਹੋਣਗੇ ਉਹ ਝਗੜੇ ਹੋਣਗੇ ਪਿੰਡ ਦੇ ਸੈਂਟਰ ਚ ਰਸਤਾ ਵਾ ਲਾਗੋ ਦੀ ਕੋਠੀਆਂ ਦੇ ਲਾਗੋ ਦੀ ਨੰਘ ਕੇ ਟਰਾਲੀਆਂ ਬੇਵਜਨੀ ਟਰਾਲੀਆਂ ਜਾਣੀਆਂ ਨੇ ਉਹ ਲੜਾਈਆਂ ਹੋਣਗੀਆਂ ਝਗੜੇ ਹੋਣਗੇ ਵਿਵਾਦ ਹੋਣਗੇ ਹਾਂ ਜਦੋਂ ਨਿਕਲ ਵੀ ਜਾਏਗੀ ਪਰ ਇਹ ਜਿਹੜਾ ਡੋਮਿਆ ਇਹ ਕਿੱਥੋਂ ਪੂਰਾ ਹੋਏਗਾ ਇਹਦੇ ਵਾਸਤੇ ਕਿੱਥੋਂ ਲਿਆਉਣੀ ਆ ਮਤਲਬ ਇਸ ਕਰਕੇ ਇਹ ਰੇਤ ਵਿੱਚੇ ਪਏਗੀ ਤੇ ਫੇਰੀ ਗੱਲ ਬਾਅਦ ਨੇ ਉਹ ਤਾਂ ਰੇਤ ਵਰਤਣ ਵਾਲੀ ਆ ਵੈਸੇ ਹਾਂ ਲੱਗਦਾ ਸਾਰੀ ਜੜੀ ਨਿਕਲੀ ਆ ਇਹ ਸਾਰੀ ਡੋਮ ਦੇ ਉੱਪਰ ਭਾਈ ਕਰੇਗੀ ਇਹ ਸਾਰੀ ਡੋਮ ਚ ਜਿਹੜੀ ਪੱਖੋਕੇ ਵਗੈਰਾ ਨਿਕਲੀ ਡੇਰੇ ਲਾਗੇ ਨਿਕਲੀ ਰਤਣ ਛੱਟੜ ਰੋਲੇ ਕੋਲੇ ਨਿਕਲੀ ਆ ਉਹ ਵੀ ਸਾਰੀ ਉਹਨਾਂ ਟੋਇਆਂ ਦੇ ਵਿੱਚ ਹੀ ਪੈ ਗਈ ਆ ਰੇਤ ਕੋਈ ਜਿਹਦਾ ਖੇਤ ਉਹਦੀ ਰੇਤ ਇੱਕ ਟਰਾਲੀ ਵੀ ਨੀ ਕਿਨਕਲੀ ਤੇ ਨਾ ਨਿਕਲਣੀ ਆ ਮੈਂ ਰਮਦਾਸ ਤੱਕ ਦੀ ਗਾਰੰਟੀ ਲੈਂਦਾ ਵਾ ਅੱਗੇ ਦਾ ਨਹੀਂ ਪਤਾ ਤੁਹਾਡੇ ਕਹਿਣ ਮੁਤਾਬਕ ਇਹ ਜਿੰਨੀ ਰੇਤ ਹੈ ਇਹ ਮਾ ਪਰਭਾਈ ਦੇ ਕੰਮ ਆ ਇਹ ਇਕੱਲੀ ਪਰਭਾਈ ਦੇ ਕੰਮ ਆਉਂਦੀ ਆ ਜੇ ਕੋਈ ਜੱਟ 5 ਕਿੱਲੇ ਆਲਾ 10 ਕਿੱਲੇ ਦਾ ਜਫਾ ਮਾਰ ਰਿਹਾ ਪਈਗਾ ਨਾ ਉਹਨੂੰ ਕੱਢਣੀ ਸਾਲ ਨੂੰ 6 ਮਹੀਨਿਆਂ ਨੂੰ ਔਖੀ ਹੋ ਜਾਈਗੀ ਉਹਨੂੰ ਕੱਢਣ ਨਹੀਂ ਦੇਣੀ ਅਗਲਿਆਂ ਨੇ ਕਿਉਂਕਿ ਇਹ ਰਸਤਾ ਜਮੀਨਥਾਣੀ ਦੇ ਪਿੰਡ ਦੇ ਸੈਂਟਰ ਤਣੀ ਲੰਘ ਕੇ ਜਾਂਦਾ ਰਸਤਾ ਤੇ ਸੰਗਤ ਜਿਹੜੀ ਆ ਬੜੀ ਬੜੀ ਦੂਰੋਂ ਹਰਿਆਣੇ ਚੋਂ ਵੀ ਆਉਣ ਲਈ ਆ ਤੇ ਮੈਂ ਹੁਣ ਖਾਸ ਕਰਕੇ ਸ਼ਖਸ਼ਨ ਇਹ ਦਿੰਨਾ ਵਾਂ ਇਹ ਸਿਵਾਰੇ ਚੋਕ ਲਿਆ ਬਿਆਸਾ ਵਾਲਿਆਂ ਤੁਹਾਨੂੰ ਹੱਥ ਜੋੜ ਕੇ ਹਰਿਆਣੇ ਵਾਲੀ ਮਾਲਵੇ ਵਾਲੀ ਜੁਪੀ ਵਾਲੀ ਸੰਗਤ ਜਿੰਨੀ ਆ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਸਿਰਫ ਇੱਕ ਡਾਈ ਦੀ ਬੋਰੀ ਦੋ ਜੂਰੀਆ ਦੀਆਂ ਤੇ ਇੱਕ ਬੀਜ ਦੀ ਇਹਨਾਂ ਲੋਕਾਂ ਦੀ ਅੱਜ ਤੋਂ 20 ਦਿਨ ਬਾਅਦ ਇਹ ਮਦਦ ਕਰ ਦਿਓ 20 ਦਿਨ ਤੋਂ ਪਹਿਲਾਂ ਜੇ ਤੁਸੀਂ ਡਾਈ ਖਾਜ ਜਾਂ ਬੀਜ ਵੀ ਮੰਗੋਗੇ ਤੁਹਾਨੂੰ ਉੱਥੋਂ ਮਿਲਣਾ ਨਹੀਂਗਾ 20 ਦਿਨ ਬਾਅਦ ਤੁਸੀਂ ਆਪਣੇ ਵਾਹਨਾਂ ਤੇ ਆ ਜਾਓ ਟੈਟਰ ਟਰਾਲੀਆਂ ਤੇ ਨਾ ਆਇਓ ਤੁਹਾਨੂੰ ਬੀ ਵੀ ਪ੍ਰੋਵਾਈਡ ਕਰ ਦੇਾਂਗੇ ਤੇ ਡਾਈ ਵੀ ਕਰ ਦੇਾਂਗੇ ਪ੍ਰੋਵਾਈਡ ਲੇਕਨ ਹੁਣ ਜੇ ਤੁਸੀਂ ਆਣ ਗਿਆ ਕੋ ਨਾ ਡਾਇਆ ਜਾਂ ਬੀਜ ਉਹ ਬੀਜ ਵਾਲੇ ਗੜਾਉਣ ਵਾਲੇ ਨੇ ਗੜਾਉਣ ਹੀ ਨਹੀਂਗਾ ਖੋਲਣਾ ਅਜੇ ਉਹਨੂੰ ਕਿਉਂਕਿ ਸੁਸਰੀ ਲੱਗ ਜਾਣੀ ਆ ਬਾਬਾ ਤੁਸੀਂ ਕਹਿੰਦੇ ਜੀ ਬਾਬਾ ਜੀ ਦੀ ਸੇਵਾ ਲਈਏ ਉਹ ਟਰੈਕਟਰ ਵਿੱਚ ਇਧਰ ਦੇ ਲੋਕਲ ਚੱਲਦੇ ਆ ਉਹ ਲੋਕਲ ਟਰੈਕਟਰ ਜਿਹੜੇ ਆਉਂਦੇ ਆ ਨਾ ਉਹ ਫੇਰ ਗੱਲ ਠੀਕ ਨਹੀਂ ਜੀ ਉਹ ਲੋਕਲ ਟਰੈਕਟਰ ਮੰਨ ਲਓ 30 ਲੀਟਰ ਤੇਲ ਪਾ ਕੇ ਆਉਂਦਾ ਅਜੇ ਉਹਨੇ 30 ਫੂਕ ਦਿੱਤਾ ਫੇਰ ਉਹ ਕੱਲ ਨੂੰ ਨਹੀਂ ਆਏਗਾ ਫੇਰ ਇਸ ਕਰਕੇ ਉਹਨੂੰ ਜਾਣ ਲੱਗੇ ਉਹ ਜਿਹੜਾ ਤੇਲ ਦੀ ਸੇਵਾ ਹੁੰਦੀ ਆ ਨਾ ਬਾਬਾ ਜੀ ਕਹਿੰਦੇ ਗੁਰਸੇਵ ਸਿੰਘ ਜੀ ਕਹਿ ਦਿੰਦੇ ਆ ਵੀ ਇਹ ਪਾ ਲਓ ਤੇ ਕੋਈ ਗ ਇਹ ਮੈਨੂੰ ਤੇਲ ਪਾ ਕੇ ਦਿੱਤਾ ਵਾ ਫਿਰ ਅਗਲਾ ਕੋਈ 20 30 ਲੀਟਰ ਤੇਲ ਪਾ ਕੇ ਆ ਜਾਂਦਾ ਵਾ ਤੇ ਟਰੈਕਟਰ ਲੰਬੋਂ ਵੀ ਉਧਰ ਆ ਰਹੇ ਨੇ ਲੋਕਲ ਟਰੈਕਟਰ ਆ ਰਹੇ ਨੇ ਤੇ ਸੇਵਾ ਜਿਆਦਾ ਵਿਆਸ ਵਾਲਿਆਂ ਦੀ ਚੱਲ ਰਹੀ ਹੈ ਜਿਵੇਂ ਲੋਕਲ ਕੀ ਮਤਲਬ ਐਨਜੀਵੀ ਸਸਤਾ ਨੇ ਜਾਂ ਹੋਰ ਸਵਾਸੇ ਵੀ ਨੇ ਜਾਂ ਐਨਆਰਈ ਵੀ ਨੇ ਜਿਵੇਂ ਮਲ ਤੇਲ ਦੀ ਸੇਵਾ ਕਰਨੀ ਚਾਹੁੰਦੇ ਵੀਜਾਂ ਦੀ ਗੱਲ ਆ ਜੇ ਗੈਤਰੀ ਗਾੜੀ ਪਈ ਆ ਜਿਵੇਂ ਕਰਨੀ ਉਹ ਕੀ ਕੀ ਸਹੀ ਹੈ ਤੁਹਾਨੂੰ ਕਿਵੇਂ ਪਹੁੰਚੇ ਸੇ ਤੇਲ ਦੀ ਸੇਵਾ ਦੀ ਗੱਲ ਹੈ ਤੇਲ ਦੀ ਸੇਵਾ ਜੀ ਵਿਆਸ ਵਾਲਿਆਂ ਨੇ ਬੰਦ ਕੀਤੀਆਂ ਨੇ ਲੈ ਟੈਂਕਰ ਸੱਤ ਕਰ ਸੰਗ ਘਰ ਆਪ ਖਲੋਤੇ ਨੇ ਇਹਨਾਂ ਨੂੰ ਲੰਗਰਦੋਂ ਵੀ ਬੰਦ ਕੀਤਾ ਆ ਵੀ ਲੰਗਰ ਵੀ ਸਾਡੇ ਸੇਵਕ ਜਿਹੜੇ ਨਾ ਆਪ ਛੱਕਣਗੇ ਇਹਨਾਂ ਦੇ ਟਰੈਕਟਰ ਆਪੇ ਆ ਜਾਂਦੇ ਨੇ 130 35 ਟਰੈਕਟਰ ਆ ਜਾਂਦੇ ਨੇ ਉਹ ਪੰਜ ਚਾਰ ਦਿਨ ਤਿੰਨ ਦਿਨ ਲਾ ਕੇ ਚੱਲ ਜਾਂਦੇ ਨੇ ਫਿਰ ਇੰਨੇ ਕੀ 130 35 ਪਿਛੋਂ ਹੁਸ਼ਿਆਰਪੁਰ ਵੱਲੋਂ ਉਧਰ ਜਲੰਧਰ ਵੱਲੋਂ ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਨੇ ਉਹ ਚੱਲ ਜਾਂਦੇ ਨੇ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਇਹ ਜਿਹੜੀ ਹੈਗੀ ਆ ਨਾ ਮਤਲਬ ਤੇਲ ਦੀ ਸੇਵਾ ਜੇ ਕਿਸੇ ਨੇ ਹੁਣ ਕਰਨੀ ਆ ਉਹ ਨਹੀਂ ਰੁਕ ਸਕਦਾ ਉੱਥੇ ਇੱਕ ਕਮੇਟੀ ਬਣੀ ਆ ਖਾਸਾਂ ਵਾਲੇ ਦੀ ਤੇ ਠੇਠੜਿਆਂ ਦੇ ਬੰਦੇ ਬੈਠੇ ਆ ਜਿਨ੍ਹਾਂ ਦੀ ਪਹਿਲੀ ਉੱਥੇ ਮੌਜੂਦ ਆ ਕੁਝ ਉਹ ਥੋੜੀ ਜੀ ਮੌਜੂਦ ਨਹੀਂ ਗੱਲ ਕੁਝ ਪਿੰਡ ਦੇ ਜ਼ਿੰਮੇਵਾਰ ਸ਼ਖਸ਼ ਵੀ ਆਣ ਕੇ ਉੱਥੇ ਬੈਠੇ ਨੇ ਕੋਈ ਜ਼ਰੂਰੀ ਇਹ ਨਹੀਂ ਗੀ ਤੁਸੀਂ ਆਓ ਉਹਨਾਂ ਨੂੰ ਮਿਲੋ ਉਹਨਾਂ ਨੂੰ ਆਪਣੇ ਬਾਰੇ ਦੱਸੋ ਉਹ ਤੁਹਾਡੇ ਕੋਲ ਤੇਲ ਦੀ ਸੇਵਾ ਲੈ ਕੇ ਤੁਹੇ ਜਰੂਰੀ ਨਹੀਂ ਪੈਸੇ ਤੇਲ ਲੈ ਕੇ ਆ ਜੋ ਤੁਹਾਡੀ ਉਹ ਇੰਟਰਨੈਟ ਦੇ ਉੱਤੇ ਤੁਹਾਡੀ ਵੀਡੀਓ ਬਣਾ ਕੇ ਚਲਾਉਣਗੇ ਵੀ ਇੰਨੇ ਹਜ਼ਾਰ ਦਾ ਤੇਲ ਹੀ ਦੇ ਕੇ ਗਏ ਨੇ ਕੋ ਇਹੋ ਜਿਹੀ ਠੱਗੀ ਵਾਲੀ ਗੱਲ ਬਣੀ ਗਈ ਵੀਡੀਓ ਠੱਗੀ ਵਾਲੀ ਗੱਲ ਆ ਤੇ ਸੋ ਇਹ ਸਾਨੂੰ ਪਿੰਡ ਦੇ ਕੁਝ ਲੋਕ ਜਿਨ੍ਹਾਂ ਨੇ ਸਾਰੀ ਬੰਦ ਦੀ ਜੜੀ ਜਾਣਕਾਰੀ ਜੜੀ ਆ ਸਾਂਝੀ ਕੀਤੀ ਆ ਸੋ ਐਨ ਆਰ ਆਈ ਵੀਰ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਉਹਨਾਂ ਨੂੰ ਵੀ ਪੂਰੀ ਦੱਸਿਆ ਵੀ ਕਿਵੇਂ ਆ ਗਿਆ ਸਾਰੀ ਜੜੀ ਜ਼ੀਰੋ ਫੀਲਡਰ ਤੇ ਜੜੀ ਸਥਿਤੀ ਨੂੰ ਇੱਕ ਰੀ ਦੇਖਣ ਤਾਂ ਫਿਰ ਜੜੀ ਸੇਵਾ ਜਰੂਰ ਕਰਨਾ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀਵਾਲ ਤੇ ਅੰਮ੍ਰਿਤਪ੍ਰੀਤ ਸਿੰਘ ਬਟੂਲਾ ਲਲ ਮ ਆਲਾਮਾ ਸ਼ਿਕਾ ਵਰਦੀ ਮੈਂ ਸਤਨਾਮ ਸਿੰਘ ਪਟਵਾਰੀ ਪਿੰਡ ਠੇਠੜਕੇ ਮੀਤੀ ਜਿਹੜਾ 88 ਜ ਆਇਆ ਸੀ ਨਾ ਹੜ ਉਹਦੇ ਨਾਲੋਂ ਦੂਣਾ ਐਰਕਾਂ ਹੜ ਆਇਆ ਤੇ ਜੋ ਨੁਕਸਾਨ ਹੋਇਆ ਨਾ ਤੇ ਬਿਆਨ ਨਹੀਂ ਮੈਂ ਕਰ ਸਕਦਾ ਜਿੰਨਾ ਨੁਕਸਾਨ ਹੋਇਆ ਵੇਖੋ ਇਧਰ ਫਸਲਾਂ ਦਾ ਹਾਲ 200 ਮੀਟਰ ਜਿਹੜਾ ਬਾਨਿਆਂ ਉਹ ਟੁੱਟਾ ਵਾ ਟਰੈਕਟਰ ਟਰਾਲੀਆਂ ਬੜੀਆਂ ਸੰਸਥਾ ਆਈਆਂ ਨੇ ਮਵਰ ਸਰ ਦੇ ਉਤੋਂ ਬਿੱਲਾ ਆਇਆ ਵਾ ਸਾਡੇ ਪਿੰਡ ਦੇ ਸਮੂਹ ਦੂਹ ਠਠਕਿਆਂ ਦੀ ਸਾਧ ਸੰਗਤ ਆ ਬਾਬਾ ਜੀ ਮਛਰਾਲੇ ਵਾਲੇ ਵੀ ਬਾਬੇ ਗਰੀਬਦਾਸ ਤੋਂ ਵੀ ਸੰਸਥਾ ਆਈ ਆ ਤੇ ਬਾਬੇ ਜਿਹੜੇ ਬੰਨ ਦੀ ਗੱਲ ਕੰਡ ਜੋ ਇਹ ਸਭ ਤੋਂ ਵੱਡਾ ਬੰਨ ਇਹ ਆ ਕਿ ਜੈ ਇਸ ਤੋਂ ਵੀ ਵੱਡਾ ਸਭ ਤੋਂ ਵੱਡਾ ਬੰਨ ਇਹ ਠਠਕਿਆਂ ਵਾਲਾ ਟਟਾ ਜੀ ਉਸ ਤੋਂ ਬਾਅਦ ਸਾਰੇ ਛੋਟੇ ਛੋਟੇ ਟਟੇ ਆ ਇਹ 200 ਮੀਟਰ ਥੱਲੇ ਡੰਗਾਈ ਵੀ ਫਸਲ ਜੀ